ਤੇ ਅੱਜ ਕੀ ਕਾਰਨ ਕੀ ਮੰਨਦੇ ਹੋ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਹਾਸ਼ੀਏ ਤੇ ਆ ਗਿਆ? ਦੁੱਖ ਹੁੰਦਾ ਜੀ ਇਸ ਗੱਲ ਦਾ?
ਦੁੱਖ ਤਾਂ ਹੁੰਦਾ ਹੈ, ਪਰ ਗੱਲ ਇਹ ਹੈ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਦੁਬਾਰਾ ਫਿਰ ਉਸੇ ਆਪਦੇ 2027 ਤੇ ਫਿਰ ਪੰਜਾਬ ਸਰਕਾਰ ਅਕਾਲੀ ਦਲ ਦੀ ਬਣੂਗੀ। ਦੇਖੋ, ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਬਹੁਤ ਆਉਂਦੇ ਆ, ਬੰਦਾ ਉਹਦੇ ਨਾਲ ਹੀ ਚੱਲਦਾ ਹੈ। ਸਰਕਾਰਾਂ ਲੋਕਾਂ ਨੇ ਬਣਾਉਣੀਆਂ ਤੇ ਲੋਕਾਂ ਦਾ ਜਿਹੜਾ ਪੰਜਾਬ ਦਾ ਕੰਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ, ਡਿਪਟੀ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਕਰਵਾਇਆ। ਜਿਹੜੇ ਹੁਣ ਐਜੂਕੇਸ਼ਨ ਦੀ ਕਮੀ ਦੇ ਨਾਲ ਲੋਕ ਉੱਚਾ ਉੱਠ ਗਏ, ਉਹਨਾਂ ਨੂੰ ਇਸ ਪਾਰਟੀ ਦੀ ਅਜੇ ਤੱਕ ਸਮਝ ਨਹੀਂ।
ਕਾਰਨ ਕੀ ਮੰਨਦੇ ਹੋ ਵੀ ਅਕਾਲੀ ਦਲ ਇੰਨਾ ਡਾਊਨ ਹੋ ਗਿਆ? 22 ਦੇ ਇਲੈਕਸ਼ਨ 'ਚ ਵੇਖ ਲਓ, 24 ਦੇ ਇਲੈਕਸ਼ਨ 'ਚ ਇੱਕ ਸੀਟ ਤੇ ਰਹਿ ਗਏ, ਵੋਟ ਪਰਸੈਂਟ 12% ਰਹਿ ਗਈ, ਤਾਂ ਕਾਰਨ ਇਹਦਾ ਕੀ ਮੰਨਦੇ ਹੋ ਤੁਸੀਂ?
ਕਾਰਨ ਸਰਕਾਰਾਂ ਦੇ ਵਿੱਚ ਕਈ ਵਾਰ ਇਹੋ ਜਿਹੇ ਹਾਲਾਤ ਬਣ ਜਾਂਦੇ ਆ ਕਿ ਲੋਕਾਂ ਨੇ ਝੂਠ ਮਾਰ ਕੇ ਸਰਕਾਰ ਬਣਾਉਣ ਵਾਲੀ, ਜਿਵੇਂ ਕਿ ਹੁਣ ਚੱਲ ਰਹੀ ਹੈ, ਇਹ ਝੂਠ ਦੇ ਉੱਤੇ ਲੋਕ ਬਾਹਲਾ ਨਿਰਭਰ ਹੋਣ ਲੱਗ। ਮੰਨ ਲਓ ਵੀ ਜਿਵੇਂ ਕੋਟਕਪੂਰਾ ਕਾਂਡ ਹੋਇਆ, ਬਹਿਬਲ ਕਾਂਡ, ਉਹਦੇ ਵਿੱਚ ਸਰਕਾਰ ਨੇ ਤਾਂ ਕੰਟਰੋਲ ਕਰਨਾ ਹੈ, ਪਰ ਕੀ ਉਹ ਜਿਹੜਾ ਅਕਾਲੀ ਦਲ ਤੇ ਸਾਰਾ ਕੁਝ ਥੋਪ ਦਿੱਤਾ ਗਿਆ, ਉਹ ਅਕਾਲੀ ਦਲ ਨੇ ਤਾਂ ਇਹ ਕੁਛ ਕਰਵਾਇਆ ਨਹੀਂ। ਉਸ ਨੂੰ ਲੈ ਕੇ ਗੁਰੂ ਪ੍ਰਤੀ, ਗੁਰੂ ਗ੍ਰੰਥ ਸਾਹਿਬ ਪ੍ਰਤੀ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਹੈ ਜਿਵੇਂ ਪ੍ਰਮਾਤਮਾ ਦਾ, ਉਸ ਨੂੰ ਹਰ ਗੱਲ ਦੇ ਵਿੱਚ ਉਹਨੂੰ ਜੋੜ ਕੇ ਵੇਖਣ ਕਾਰਨ ਹਰੇਕ ਬੰਦੇ ਨੂੰ ਇਹ ਠੇਸ ਪਹੁੰਚੀ ਵੀ ਸਾਡਾ ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ, ਪਰ ਉਹ ਅਕਾਲੀ ਦਲ ਪਾਰਟੀ ਨੇ ਨਹੀਂ ਕਰਵਾਈ।
ਪੰਜਾਬ ਦੀ ਸਿਆਸਤ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਹਮੇਸ਼ਾ ਤੋਂ ਅਹਿਮ ਰੋਲ ਰਿਹਾ। ਬੇਸ਼ੱਕ ਪਿਛਲੇ ਸਮੇਂ ਤੋਂ, ਕਈ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਪਹਿਲਾਂ ਨਾਲੋਂ ਮਾੜੇ ਰਹੇ ਆ। ਜੇਕਰ ਕਾਰਗੁਜ਼ਾਰੀ ਦੀ ਗੱਲ ਕਰੀਏ ਤਾਂ ਪਿਛਲੀਆਂ ਵਿਧਾਨ ਸਭਾ ਚੋਣਾਂ ਤੇ ਫਿਰ ਲੋਕ ਸਭਾ ਚੋਣਾਂ ਦੇ ਵਿੱਚ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਹਾਸ਼ੀਏ ਤੇ ਨਜ਼ਰ ਆਉਂਦਾ। ਕਈ ਕਾਰਨ ਵੀ ਉਹਦੇ ਰਹੇ ਆ, ਪਰ ਜਿਹੜੇ ਟਕਸਾਲੀ ਪਰਿਵਾਰ ਹੈ, ਅਕਾਲੀ ਦਲ ਦੇ ਲੀਡਰ ਹੈ, ਅਕਾਲੀ ਦਲ ਦੇ ਵਰਕਰ ਹੈ, ਉਹਨਾਂ ਦੇ ਹੌਸਲੇ ਅੱਜ ਵੀ ਚੜ੍ਹਦੀ ਕਲਾ ਵਿੱਚ ਤੁਹਾਨੂੰ ਵੇਖਣ ਨੂੰ ਮਿਲਣਗੇ। ਅੱਜ ਗੱਲਬਾਤ ਕਰਾਂਗੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਅਜਿਹੇ ਹੀ ਟਕਸਾਲੀ ਅਕਾਲੀ ਪਰਿਵਾਰ ਦੇ ਨਾਲ, ਜਿਹੜੇ 1960 ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਆ ਤੇ ਅੱਜ ਵੀ ਚੜ੍ਹਦੀ ਕਲਾ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਸੁਨਹਿਰਾ ਭਵਿੱਖ ਵੇਖ ਰਹੇ ਨੇ। ਮੇਰੇ ਨਾਲ ਨੇ ਸਰਦਾਰ ਭੁਪਿੰਦਰ ਸਿੰਘ ਟਿੱਕਾ ਪੰਨੀਵਾਲਾ ਮਾਹਲਾ ਤੋਂ, ਜਿਹੜੇ ਬੇਸ਼ੱਕ ਰਾਜਸਥਾਨ ਦੇ ਨਾਲ ਲੱਗ ਜਾਂਦਾ ਪਿੰਡ, ਪਰ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਲਗਾਤਾਰ ਯਤਨਸ਼ੀਲ ਨੇ। ਬਹੁਤ ਬਹੁਤ ਸਵਾਗਤ ਹੈ ਸਰ।
ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਸੁਖਜਿੰਦਰ ਜੀ ਪਹੁੰਚਣ ਦਾ ਪਿੰਡ ਪੰਨੀਵਾਲਾ ਮਾਹਲਾ।
ਕਿਵੇਂ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਨਾਲ ਕਦੋਂ ਤੋਂ ਜੁੜੇ ਹੋ, ਥੋੜ੍ਹੀ ਜਿਹੀ ਉਹ ਚਾਨਣਾ ਪਾਓ।
ਸੁਖਜਿੰਦਰ, ਮੇਰੇ ਦਾਦਾ ਜੀ ਸਰਦਾਰ ਹਰਬੰਸ ਸਿੰਘ, ਸਰਦਾਰ ਕੁਲਵੰਤ ਸਿੰਘ, ਸਰਦਾਰ ਗੁਰਨਾਮ ਸਿੰਘ ਐਡਵੋਕੇਟ ਅਬੋਹਰ ਰਹਿੰਦੇ ਆ। ਤਾਂ ਸਾਡਾ ਪਰਿਵਾਰ ਉਸ ਤੋਂ ਪਹਿਲਾਂ ਦਾ ਹੀ ਇਹ ਸ਼੍ਰੋਮਣੀ ਅਕਾਲੀ ਦਲ ਨਾਲ, ਉਸ ਤੋਂ ਅਸੀਂ ਸਰਦਾਰ ਮਹਿੰਦਰ ਸਿੰਘ ਸਾਈਆਂ ਵਾਲਾ ਦਾ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਧ ਡਟ ਕੇ ਅਕਾਲੀ ਦਲ ਦੀ ਸਪੋਰਟ ਕੀਤੀ। ਤਾਂ ਇਸੇ ਤਰ੍ਹਾਂ ਹੀ ਸਾਡਾ ਪਰਿਵਾਰ ਉਸ ਟਾਈਮ ਤੋਂ ਚੱਲਿਆ ਅਕਾਲੀ ਦਲ ਤੇ। 1966 ਦੇ ਵਿੱਚ ਜਦੋਂ ਪੰਜਾਬ ਤੇ ਹਰਿਆਣਾ ਅੱਡ ਹੋਏ ਆ, ਉਸ ਟਾਈਮ ਮੈਂ ਅਬੋਹਰ ਹਾਇਰ ਸੈਕੰਡਰੀ ਸਕੂਲ ਦੇ ਵਿੱਚ ਐਡਮਿਸ਼ਨ ਲਈ ਸੀ। 1966 ਦੇ ਵਿੱਚ ਸਾਡਾ ਪਰਿਵਾਰ ਵੀ ਪੰਜਾਬ ਹਰਿਆਣਾ ਦੇ ਵੰਡ ਵੇਲੇ ਅਸੀਂ ਵੱਧ ਚੜ੍ਹ ਕੇ ਉਸ ਤੇ ਜਿਹੜੀਆਂ ਐਜੀਟੇਸ਼ਨਸ ਹੋਈਆਂ, ਉਹਨਾਂ ਵਿੱਚ ਸਭ ਤੋਂ ਵੱਧ ਹਿੱਸਾ ਮੈਂ ਉਹ ਛੋਟੀ ਉਮਰ 'ਚ ਲਿਆ।
ਠੀਕ ਹੈ, ਤਾਂ ਉਸ ਤੋਂ ਬਾਅਦ ਫਿਰ ਚੱਲ ਸੋ ਚੱਲ ਚੱਲ ਰਿਹਾ ਜੀ?
ਹਾਂ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਸਾਡਾ ਸਾਰਾ ਪਰਿਵਾਰ ਅੱਜ ਵੀ ਉਵੇਂ ਚਾ ਕਰ ਰਹੇ ਹੈ, ਬਜ਼ੁਰਗਾਂ ਤੋਂ ਲੈ ਕੇ।
ਤੇ ਅੱਜ ਕੀ ਕਾਰਨ ਕੀ ਮੰਨਦੇ ਹੋ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਹਾਸ਼ੀਏ ਤੇ ਆ ਗਿਆ? ਦੁੱਖ ਹੁੰਦਾ ਜੀ ਇਸ ਗੱਲ ਦਾ?
ਦੁੱਖ ਤਾਂ ਹੁੰਦਾ ਹੈ, ਪਰ ਗੱਲ ਇਹ ਹੈ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਦੁਬਾਰਾ ਫਿਰ ਉਸੇ ਆਪਦੇ 2027 ਤੇ ਫਿਰ ਪੰਜਾਬ ਸਰਕਾਰ ਅਕਾਲੀ ਦਲ ਦੀ ਬਣੂਗੀ। ਜਿਵੇਂ ਕਈ ਅਕਾਲੀ ਦਲ ਦੇ ਵਿੱਚ ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਹੈ ਵੀ ਪਾਰਟੀ ਦੇ ਵਿੱਚ ਕਈ ਬੰਦੇ ਜਿਹੜੇ ਆਪਣੇ ਲੈਵਲ ਤੋਂ ਜ਼ਿਆਦਾ ਪ੍ਰੋਗਰੈਸ ਕਰ ਜਾਂਦੇ ਆ, ਉਹਨਾਂ ਨੂੰ ਉਹ ਜਿਹੜਾ ਪਿਛਲਾ ਸਮਾਂ ਭੁੱਲ ਜਾਂਦਾ ਹੈ ਤੇ ਉਹ ਪਾਰਟੀ ਨੂੰ, ਮਾਂ ਪਾਰਟੀ ਨੂੰ ਵੀ ਭੁੱਲ ਜਾਂਦਾ। ਦੇਖੋ, ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਬਹੁਤ ਆਉਂਦੇ ਆ, ਬੰਦਾ ਉਹਦੇ ਨਾਲ ਹੀ ਚੱਲਦਾ ਹੈ। ਸਰਕਾਰਾਂ ਲੋਕਾਂ ਨੇ ਬਣਾਉਣੀਆਂ ਤੇ ਲੋਕਾਂ ਦਾ ਜਿਹੜਾ ਪੰਜਾਬ ਦਾ ਕੰਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ, ਡਿਪਟੀ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਕਰਵਾਇਆ। ਜਿਹੜੇ ਹੁਣ ਐਜੂਕੇਸ਼ਨ ਦੀ ਕਮੀ ਦੇ ਨਾਲ ਲੋਕ ਉੱਚਾ ਉੱਠ ਗਏ, ਉਹਨਾਂ ਨੂੰ ਇਸ ਪਾਰਟੀ ਦੀ ਅਜੇ ਤੱਕ ਸਮਝ ਨਹੀਂ ਆਈ। ਉਹਨਾਂ ਛੋਟੇ ਲੋਕਾਂ ਦੇ ਵਿੱਚੋਂ ਆ ਕੇ ਕਈ ਵਾਰ ਅਸੀਂ ਗੁਰੂ ਘਰ ਨੂੰ ਵੀ ਭੁੱਲ ਗਏ। ਮੈਂ ਬਾਦਲ ਪਰਿਵਾਰ ਦਾ ਬਹੁਤ ਨੇੜਿਓਂ ਵੇਖਿਆ ਔਰ ਹੁਣ ਵੀ ਵੇਖ ਰਿਹਾ। ਸੋ ਬਾਦਲ ਪਰਿਵਾਰ ਦੇ ਵਿੱਚ ਅਜੇ ਵੀ ਗੁਰੂ ਸਾਹਿਬਾਨ ਪ੍ਰਤੀ ਬਹੁਤ ਸ਼ਰਧਾ ਹੈ। ਬੀਬਾ ਹਰਸਿਮਰਤ ਕੌਰ, ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਪਰਿਵਾਰ, ਕਿਉਂਕਿ ਸਾਡੀਆਂ ਆਮ ਪੰਜਾਬ ਦੇ ਵਿੱਚ ਆਪਾਂ ਮੁਕਤਸਰ ਫਾਜ਼ਿਲਕਾ ਦੇ ਵਿੱਚ ਰਿਸ਼ਤੇਦਾਰੀਆਂ ਇੱਕ ਦੂਜੇ ਨਾਲ ਪੈਂਦੀਆਂ, ਤਾਂ ਹਰ ਜਗ੍ਹਾ ਦੇ ਉੱਤੇ ਜਦੋਂ ਵੀ ਕਿਸੇ ਫੰਕਸ਼ਨ ਤੇ ਜਾਂਦੇ ਆ, ਉੱਥੇ ਵੇਖਦੇ ਆ ਵੀ ਬਾਦਲ ਪਰਿਵਾਰ ਦੀ ਜਿਹੜੀ ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਹਿੱਸਾ ਪਾਇਆ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਸੁਖਬੀਰ ਸਿੰਘ ਬਾਦਲ ਨੇ, ਉਹ ਭੁਲਾਇਆ ਨਹੀਂ ਜਾਂਦਾ।
ਕਾਰਨ ਕੀ ਮੰਨਦੇ ਹੋ ਵੀ ਅਕਾਲੀ ਦਲ ਇੰਨਾ ਡਾਊਨ ਹੋ ਗਿਆ? 22 ਦੇ ਇਲੈਕਸ਼ਨ 'ਚ ਵੇਖ ਲਓ, 24 ਦੇ ਇਲੈਕਸ਼ਨ 'ਚ ਇੱਕ ਸੀਟ ਤੇ ਰਹਿ ਗਏ, ਵੋਟ ਪਰਸੈਂਟ 12% ਰਹਿ ਗਈ।
ਤਾਂ ਕਾਰਨ ਇਹਦਾ ਕੀ ਮੰਨਦੇ ਹੋ ਤੁਸੀਂ?
ਕਾਰਨ ਸਰਕਾਰਾਂ ਦੇ ਵਿੱਚ ਕਈ ਵਾਰ ਇਹੋ ਜਿਹੇ ਹਾਲਾਤ ਬਣ ਜਾਂਦੇ ਆ ਕਿ ਲੋਕਾਂ ਨੇ ਝੂਠ ਮਾਰ ਕੇ ਸਰਕਾਰ ਬਣਾਉਣ ਵਾਲੀ, ਜਿਵੇਂ ਕਿ ਹੁਣ ਚੱਲ ਰਹੀ ਹੈ, ਇਹ ਝੂਠ ਦੇ ਉੱਤੇ ਲੋਕ ਬਾਹਲਾ ਨਿਰਭਰ ਹੋਣ ਲੱਗ। ਮੰਨ ਲਓ ਵੀ ਜਿਵੇਂ ਕੋਟਕਪੂਰਾ ਕਾਂਡ ਹੋਇਆ, ਬਾਈਬਲ ਕਾਂਡ, ਉਹਦੇ ਵਿੱਚ ਸਰਕਾਰ ਨੇ ਤਾਂ ਕੰਟਰੋਲ ਕਰਨਾ ਹੈ, ਪਰ ਕੀ ਉਹ ਜਿਹੜਾ ਅਕਾਲੀ ਦਲ ਤੇ ਸਾਰਾ ਕੁਝ ਥੋਪ ਦਿੱਤਾ ਗਿਆ, ਉਹ ਅਕਾਲੀ ਦਲ ਨੇ ਤਾਂ ਇਹ ਕੁਝ ਕਰਵਾਇਆ ਨਹੀਂ। ਉਸ ਨੂੰ ਲੈ ਕੇ ਗੁਰੂ ਪ੍ਰਤੀ, ਗੁਰੂ ਗ੍ਰੰਥ ਸਾਹਿਬ ਪ੍ਰਤੀ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਹੈ ਜਿਵੇਂ ਪ੍ਰਮਾਤਮਾ ਦਾ, ਉਸ ਨੂੰ ਹਰ ਗੱਲ ਦੇ ਵਿੱਚ ਉਹਨੂੰ ਜੋੜ ਕੇ ਵੇਖਣ ਕਾਰਨ ਹਰੇਕ ਬੰਦੇ ਨੂੰ ਇਹ ਠੇਸ ਪਹੁੰਚੀ ਵੀ ਸਾਡਾ ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ, ਪਰ ਉਹ ਅਕਾਲੀ ਦਲ ਪਾਰਟੀ ਨੇ ਨਹੀਂ ਕਰਵਾਈ।
ਤਾਂ ਕਿਤੇ ਨਾ ਕਿਤੇ ਵੀ ਜੋੜਿਆ ਗਿਆ ਉਸ ਚੀਜ਼ ਨੂੰ ਅਕਾਲੀ ਦਲ ਨਾਲ।
ਉਸ ਨੂੰ ਬਿਲਕੁਲ ਝੂਠਾ ਜੋੜਿਆ ਗਿਆ। ਤਾਂ ਉਹ ਉੱਥੋਂ ਦੇ ਐਗਜ਼ੀਕਿਊਟਿਵ ਮੈਜਿਸਟਰੇਟ ਨੇ ਵੀ ਬਿਆਨ ਦਿੱਤਾ ਹੈ ਕਿ ਉਹ ਤਾਂ ਪਾਵਰ ਮੈਂ ਦਿੱਤੀ ਹੈ। ਹਾਲਾਤ ਜਦੋਂ ਵਿਗੜ ਗਏ ਤਾਂ ਅਕਾਲੀ ਸਰਕਾਰ ਨੇ ਤਾਂ ਨਹੀਂ, ਉਹ ਤਾਂ ਅਸੀਂ ਜੋੜ ਰਹੇ ਹਾਂ।
ਇੱਕ ਜਿਵੇਂ ਇਹ ਕਿਹਾ ਜਾਂਦਾ ਹੈ ਵੀ ਟਕਸਾਲੀ ਜਿਹੜੇ ਪਰਿਵਾਰ ਹੈ ਉਹਨਾਂ ਦੀ ਕਦਰ ਹੈ, ਜਿਹੜੇ ਅਕਾਲੀ ਦਲ ਦੇ ਮੌਜੂਦਾ ਲੀਡਰ ਜਾਂ ਪ੍ਰਧਾਨ ਦੇ ਨੇੜੇ ਤੇੜੇ ਵਾਲੇ ਆ, ਵੀ ਉਹ ਕਿਤੇ ਨਾ ਕਿਤੇ ਟਕਸਾਲੀ ਪਰਿਵਾਰ ਪਿੱਛੇ ਹੋ ਗਏ, ਨਵੇਂ ਆ ਜਿਹੜੇ ਉਹ ਅੱਗੇ ਨੂੰ ਆ ਗਏ ਸੀ। ਕਿਵੇਂ ਮੰਨਦੇ ਹੋ ਇਹ ਚੀਜ਼ਾਂ ਹੈਗੀਆਂ ਅਕਾਲੀ ਦਲ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਮੈਂ ਅੱਜ 70 ਸਾਲ ਦੀ ਉਮਰ ਹੋ ਚੱਲੀ ਹੈ, ਮੈਂ ਤਾਂ ਜਦੋਂ ਵੀ ਕਦੇ ਸੁਖਬੀਰ ਜੀ ਨੂੰ ਆਖਿਆ, ਮੈਨੂੰ ਤਾਂ ਅੱਜ ਤੱਕ ਉਹਨਾਂ ਨੇ ਜਵਾਬ ਨਹੀਂ ਦਿੱਤਾ ਕਦੇ। ਜੇ ਉੱਥੇ ਤਾਂ ਹੁਣ ਵੇਖੋ, ਉੱਥੇ ਤਾਂ ਜਮਾਵੜਾ ਰਹਿਣਾ ਹੀ ਹੈ, ਸਾਰੇ ਪੰਜਾਬ ਦੇ ਲੋਕਾਂ ਨੇ ਆਉਣਾ ਹੈ। ਲੋਕਾਂ ਹਰੇਕਾਂ ਦਾ ਵੀ ਮੈਂ ਉੱਥੇ ਜਾ ਕੇ ਮੈਂ ਆਪਦਾ ਮੈਨੂੰ ਟਾਈਮ ਦੇਣ, ਟਾਈਮ ਤਾਂ ਉੱਥੇ ਤੁਹਾਨੂੰ 2 ਮਿੰਟ ਵੀ ਨਹੀਂ ਮਿਲਦੇ ਇੱਕ ਬੰਦੇ ਨੂੰ, ਇੰਨਾ ਰਸ਼ ਹੈ। ਤੇ ਤੁਹਾਨੂੰ ਹੀ ਕੰਮ ਹੈ ਤੁਹਾਡਾ, ਤੁਹਾਡਾ ਨਾਲ ਦੀ ਨਾਲ ਕੰਮ ਹੋਈ ਜਾਂਦਾ, ਹੁਣ ਵੀ ਹੁੰਦਾ। ਮੈਂ ਤਾਂ ਹੁਣ ਵੀ ਕਿਹਾ ਸੁਖਬੀਰ ਜੀ ਨੂੰ, ਮੈਨੂੰ ਅੱਜ ਤੱਕ ਉਹਨਾਂ ਨੇ ਜਵਾਬ ਨਹੀਂ ਦਿੱਤਾ।
ਨਵੀਂ ਪੀੜ੍ਹੀ ਲੱਗਦਾ ਕਿਤੇ ਨਾ ਕਿਤੇ ਅਕਾਲੀ ਦਲ ਤੋਂ ਦੂਰ ਹੋਈ ਹੈ?
ਨਵੀਂ ਪੀੜ੍ਹੀ ਦੇ ਵਿੱਚ ਇਸ ਤਰ੍ਹਾਂ ਹੈ ਵੀ ਹਰੇਕ ਬੰਦਾ ਚਾਹੁੰਦਾ ਹੈ ਵੀ ਥੋੜੇ ਛੋਟੇ ਜਿਹੜਾ ਯੂਥ ਲੈਵਲ ਨੂੰ ਕੰਟਰੋਲ ਕਰਨ ਦੇ ਵਿੱਚ, ਉਹਨੂੰ ਨਾਲ ਜੋੜਨ ਦੇ ਵਿੱਚ ਕਿਤੇ ਨਾ ਕਿਤੇ ਥੋੜਾ ਫਰਕ। ਅਗਰ ਉਸੇ ਦੇ ਉੱਤੇ ਜਿਵੇਂ ਹੁਣ ਮਜੀਠੀਆ ਸਾਹਿਬ ਸੀ, ਉਹਨਾਂ ਨੇ ਆਪਦੇ ਯੂਥ ਨੂੰ ਨਾਲ ਰੱਖਿਆ, ਹਰ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਏ। ਐਸੇ ਤਰ੍ਹਾਂ ਹੀ ਹੈ ਵੀ ਜੇ ਤੁਸੀਂ ਉਹਨਾਂ ਨੂੰ ਬੱਚਿਆਂ ਨੂੰ ਨਾਲ ਲੈ ਕੇ ਚੱਲੋਗੇ ਤਾਂ ਉਹਨਾਂ ਦਾ ਮਨੋਬਲ ਵਧੂਗਾ, ਉਹ ਤੁਹਾਡੇ ਨਾਲ ਹਿੰਮਤ ਚੜ੍ਹ ਕੇ ਸਾਰਾ ਕੁਝ ਕਰਨ ਨੂੰ ਤਿਆਰ ਹੈ ਅਕਾਲੀ ਦਲ। ਹੁਣ ਵੀ ਸ਼੍ਰੋਮਣੀ ਅਕਾਲੀ ਦਲ ਜਦੋਂ ਸੁਖਬੀਰ ਜੀ ਦੀਆਂ ਰੈਲੀਆਂ ਨਿਕਲੀਆਂ ਤੇ ਯੂਥ ਉਦੋਂ ਵੀ ਬਹੁਤ ਸੀ।
ਭਵਿੱਖ ਕਿਵੇਂ ਦੇਖਦੇ ਹੋ? ਲੱਗਦਾ ਅਕਾਲੀ ਦਲ ਕਿਤੇ ਨਾ ਕਿਤੇ
ਭਵਿੱਖ 2027 ਦੇ ਵਿੱਚ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਬਿਲਕੁਲ 100% ਸਰਕਾਰ ਬਣੂਗੀ, ਜਿੰਨਾ ਲੋਕਾਂ ਦਾ ਉਤਸ਼ਾਹ ਹੈ, ਪੂਰੀ ਆ।
ਪੂਰੀ ਆਸ ਆ ਪੂਰੀ? ਕੀ ਲੱਗਦਾ ਵੀ ਲੋਕ ਯਾਦ ਕਰਦੇ ਅਕਾਲੀ ਦਲ ਦੇ ਕੰਮਾਂ ਨੂੰ?
ਬਿਲਕੁਲ ਲੋਕਾਂ ਨੂੰ ਯਾਦ ਹੈ। ਹੁਣ ਤੁਸੀਂ ਦੱਸੋ ਵੀ ਕਿਸੇ ਵੀ ਗਰੀਬ ਨੂੰ ਕੋਈ ਲੜਕੀਆਂ ਦੇ ਵਿਆਹ ਸ਼ਾਦੀ ਵਾਸਤੇ ਸ਼ਗਨ ਸਕੀਮ ਹੈ, ਉਹ ਝੂਠ ਮਾਰਤਾ ਵੀ ਅਸੀਂ ਇਹ 50,000 ਦੇਵਾਂਗੇ, ਦਿੱਤਾ ਤਾਂ 5,000 ਨਹੀਂ ਗਿਆ। ਹੁਣ ਵਾਲੀ ਮੌਜੂਦਾ ਸਰਕਾਰ ਨੇ 1000 ਰੁਪਈਆ ਬੀਬੀਆਂ ਨੂੰ ਕਿਹਾ, ਭੈਣਾਂ ਨੂੰ, ਵੀ ਅਸੀਂ 1000 ਰੁਪਈਆ ਦੇਵਾਂਗੇ, ਤੇ ਉਹਨਾਂ ਨੇ ਹੁਣ ਕੋਈ ਨਹੀਂ ਦਿੱਤਾ। ਇਹ ਹੁਣ ਇਲੈਕਸ਼ਨ ਦਾ ਪਖੰਡ ਹੈ, 2027 ਚ ਆਖਣਗੇ ਵੀ ਅਸੀਂ ਇੱਕ ਇੱਕ ਬੀਬੀ ਨੂੰ 1000 ਰੁਪਈਆ ਦਿੰਦੇ ਆ, ਜੋ ਇੱਕ ਮਹੀਨੇ ਦਾ 1000 ਰੁਪਈਆ ਦੇ ਵੀ ਦੇਣਗੇ ਤੇ ਮਗਰਲੇ 5 ਸਾਲਾਂ ਦਾ ਪੂਰਾ ਕਿੱਥੋਂ ਕਰਨਗੇ?
ਤਾਂ ਕਈ ਲੋਕ ਘਰ ਵਾਪਸੀ ਕਰ ਰਹੇ ਸ਼੍ਰੋਮਣੀ ਅਕਾਲੀ ਦਲ 'ਚ, ਘਰ ਵਾਪਸੀ ਵਾਲਾ ਬੜਾ ਹੁਣ ਸ਼ੁਰੂ ਹੋ ਗਿਆ, ਜਿਵੇਂ ਪਿਛਲੇ ਦਿਨੀ ਅਨਿਲ ਜੋਸ਼ੀ ਆਏ ਜਾਂ ਹੋਰ ਲੀਡਰ ਵੀ ਜਿਹੜੇ ਸੋਹਣ ਸਿੰਘ ਠੰਡਲ ਆਏ, ਤਾਂ ਉਹ ਘਰ ਵਾਪਸੀ ਕਿਤੇ ਨਾ ਕਿਤੇ ਲੱਗਦਾ ਵੀ ਅਕਾਲੀ ਦਲ ਦੀ ਮਜ਼ਬੂਤੀ ਵੱਲ ਹੀ ਜਾ ਰਹੀ ਹੈ।
ਬਿਲਕੁਲ ਜੀ, ਸਾਰੇ ਬੜੀ ਤਾਂਘ ਨਾਲ ਇਹ ਸਾਰੀਆਂ ਗੱਲਾਂ ਸਾਰਿਆਂ ਦੇ ਸਾਹਮਣੇ ਆ। ਜਿਹੜੀਆਂ ਕੋਈ ਗਲਤੀਆਂ ਅਸੀਂ ਕਰ ਬੈਠੇ ਆ, ਉਹਨਾਂ ਨੂੰ ਪਛਤਾਉਂਦੇ ਆ ਤੇ ਅਸੀਂ ਹੁਣ ਉਹੀ ਸੋਚਦੇ ਆ ਵੀ ਪੰਜਾਬ ਦੀ ਤਰੱਕੀ ਕਰਨ ਦੇ ਇੱਕੋ ਹੀ ਹੈ ਸ਼੍ਰੋਮਣੀ ਅਕਾਲੀ, ਜਿਨ੍ਹਾਂ ਨੇ ਅੱਜ ਤੱਕ ਪੰਜਾਬ ਦੀ ਇਹ ਡਿਵੈਲਪਮੈਂਟ ਕਰਾਈ। ਤਾਂ ਮੈਂ ਤਾਂ ਇਹੀ ਚਾਹੁੰਦਾ ਵੀ ਉਹਨਾਂ ਨੂੰ ਜਿਹੜੇ ਰੁੱਸੇ ਹੈਗੇ ਆ ਸਾਰੇ ਜਾਂ ਕੋਈ ਗੁੱਸਾ ਹੈ, ਤਾਂ ਉਹ ਆਪਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿਣ ਤੇ ਉਹ ਆ ਕੇ ਇਸ ਪੰਜਾਬ ਦਾ ਜਿਹੜਾ ਤਰੱਕੀ ਵਾਲੇ ਪਾਸੇ ਲੈ ਕੇ ਜਾਣ।
ਲੁਧਿਆਣੇ ਦੀ ਪੱਛਮੀ ਦੀ ਜਿਮਨੀ ਚੋਣ ਹੋਣ ਜਾ ਰਹੀ ਹੈ, ਅਕਾਲੀ ਦਲ ਵੀ ਮੈਦਾਨ ਦੇ ਵਿੱਚ ਹੈ, ਕਿਵੇਂ ਦੇਖਦੇ ਹੋ ਨਤੀਜੇ ਲੱਗਦੇ ਉੱਥੇ ਕੋਈ ਹਾਂ ਪੱਖੀ ਹੋਣਗੇ?
ਬਿਲਕੁਲ ਜੀ, ਹੁਣ ਸਰਕਾਰਾਂ ਤਾਂ ਆਪਦਾ ਢੰਗ ਤਰੀਕਾ ਵਰਤਾਉਂਦੀਆਂ, ਜਿਹੜੀ ਸਰਕਾਰ ਮੌਜੂਦਾ ਹੁੰਦੀ ਹੈ ਉਹ ਹਮੇਸ਼ਾ ਦਬਾਅ ਪਾਉਂਦੀ ਤੇ ਪਰ ਅਕਾਲੀ ਦਲ ਨੂੰ ਉੱਥੋਂ ਬਹੁਤ ਵੱਡਾ ਹੌਸਲਾ ਮਿਲ ਰਿਹਾ। ਲੋਕ ਉੱਥੋਂ ਦੇ ਜਿਹੜੇ ਆ ਉਹ ਬੜੇ ਖੁਸ਼ੀ ਨਾਲ ਸਾਰਿਆਂ ਨੂੰ ਮਿਲ ਰਹੇ ਆ, ਜੋ ਵੀ ਉੱਥੇ ਵਰਕਰ ਹੈ। ਮੈਂ ਵੀ ਇੱਥੇ ਕੀ ਨਾ ਕਾਫੀ ਏਰੀਏ ਦੇ ਵਿੱਚ ਉੱਥੇ ਲੁਧਿਆਣੇ ਸਾਡੇ ਜਾਣ ਪਛਾਣ ਵਾਲੇ ਤੇ ਹੋਰ ਉਹਨਾਂ ਨੂੰ ਵੋਟਾਂ ਦਾ ਟੈਲੀਫੋਨ ਤੇ ਵੀ ਕਿਹਾ, ਜਾਵਾਂਗੇ ਵੀ, ਹੁਣ ਮੈਂ ਜਾਊਂਗਾ।
ਤਾਲਮੇਲ ਕੀਤਾ
ਵੈਸੇ ਤਾਂ ਹਰਵਿੰਦਰ ਸਿੰਘ ਹੈਰੀ ਨੇ ਮੈਨੂੰ ਕਿਹਾ ਸੀ ਤੇ ਉਹ ਕੁਛ ਮਜਬੂਰੀਆਂ ਕਰਕੇ ਨਹੀਂ ਜਾਇਆ ਗਿਆ, ਤਾਂ ਹੁਣ ਅਸੀਂ ਉੱਥੇ ਇਲੈਕਸ਼ਨ ਵਿੱਚ ਵੀ ਜਾਵਾਂਗੇ। ਚੜ੍ਹਦੀ ਕਲਾ।
ਤਾਂ ਕਿਤੇ ਨਾ ਕਿਤੇ ਇਹ ਲੱਗਦਾ ਵੀ ਜਿਹੜੇ ਟਕਸਾਲੀ ਪਰਿਵਾਰ ਹੈ ਅਕਾਲੀ ਦਲ ਨਾਲ ਜੁੜੇ ਹੋਏ, ਉਹ ਸ਼ੁਰੂ ਤੋਂ ਹੀ ਮਤਲਬ ਇਸ ਗੱਲ 'ਚ ਰਹਿੰਦੇ ਆ ਵੀ ਜਿਵੇਂ ਚੜ੍ਹਦੀ ਕਲਾ ਵਾਲੀ ਆਪਾਂ ਗੱਲ ਕਰ ਲਈਏ, ਤਾਂ ਵਿਚਕਾਰ ਜੇ ਜਿਵੇਂ ਸਮਾਂ ਜਾਂ ਅਜਿਹਾ ਆ ਗਿਆ ਵੀ ਲੋਕ ਪਾਸੇ ਜਾ ਵੜੇ, ਜਿਵੇਂ ਹੁਣ ਇੱਕ ਨਵੇਂ ਬਣੇ ਭਰਤੀ ਕਮੇਟੀ ਚੱਲ ਰਹੀ ਹੈ, ਇੱਕ ਬਣੀ ਹੋਈ ਹੈ, ਉਹ ਕਹਿੰਦੇ ਅਕਾਲੀ ਦਲ ਅਸਲ ਉਹ ਅਕਾਲੀ ਦਲ ਹੈਗਾ, ਇਹ ਹੈ ਨਹੀਂ, ਕਿਵੇਂ ਇਹਨਾਂ ਨੂੰ ਦੇਖਦੇ ਹੋ?
ਨਹੀਂ ਜੀ, ਇਹ ਤਾਂ ਮੈਂ ਵੀ ਉਸ ਦਿਨ ਮੌਜੂਦਾ ਸੀ ਦਰਬਾਰ ਸਾਹਿਬ, ਜਿੱਦਣ 2 ਤਰੀਕ ਦਾ ਪ੍ਰੋਗਰਾਮ ਸੀ ਅਕਾਲ ਤਖਤ ਸਾਹਿਬ ਤੇ। ਉਸ ਦਿਨ ਸਾਰਾ ਜੋ ਹੋਇਆ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਹਾਂ ਦੇ ਵਿੱਚ ਤੇ ਨਾ ਦੇ ਵਿੱਚ ਹੀ ਜਿਹੜਾ ਕਹਿਣਾ ਸੀ, ਉਹਨਾਂ ਨੇ ਤੇ ਹਾਂ ਦੇ ਵਿੱਚ ਗਲਤੀਆਂ ਮੰਨੀਆਂ। ਉੱਥੇ ਜਿਹੜੇ ਦੂਜੇ ਸੀਗੇ ਉਹ ਉੱਥੇ ਆਊਂ ਗਾਊਂ ਕਰਨ ਲੱਗ ਗਏ, ਤਾਂ ਉਹਨਾਂ ਨੇ ਹਾਂ ਨਾ ਦਾ ਕਿਹਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ, ਤਾਂ ਉਸ ਤੋਂ ਵੀ ਭੱਜਣ ਲੱਗੇ। ਤਾਂ ਇਸ ਕਰਕੇ ਜਿਹੜੇ ਹੈ ਉਹ ਭਗੌੜੇ ਹੋ ਗਏ। ਭਗੌੜੇ ਤਾਂ ਉਹ ਅਕਾਲੀ ਦਲ ਨੂੰ ਦੱਸਦੇ ਆ, ਪਰ ਭਗੌੜੇ ਤਾਂ ਉਹ ਆਪ ਹੈ ਸਾਰੇ। ਉਹਨਾਂ ਨੂੰ ਨਹੀਂ ਚਾਹੀਦਾ ਸੀਗਾ ਵੀ।
ਉਹ ਕਹਿੰਦੇ ਭਰਤੀ ਚੱਲ ਰਹੀ ਹੈ, ਅਸਲ ਅਕਾਲੀ ਦਲ ਉਹੀ ਆ, ਪ੍ਰਧਾਨ ਉੱਥੋਂ ਹੀ।
ਦੇਖੋ ਜੀ, ਭਰਤੀ ਤਾਂ ਪਿੰਡਾਂ ਦੇ ਵਿੱਚ ਸਰਪੰਚੀ ਤੇ ਪਾਰਟੀਆਂ ਹੋ ਜਾਂਦੀਆਂ, ਅਕਾਲੀ ਦਲ ਦੇ ਵਿੱਚ ਉਹ ਆਂਹਦੇ ਆ ਵੀ ਅਸੀਂ ਕੁਝ ਕਰਾਂਗੇ, ਪਰ ਉਹ ਨਹੀਂ ਕਰ ਸਕਦੇ। ਸਰਦਾਰ ਸੁਖਬੀਰ ਸਿੰਘ ਬਾਦਲ ਨੇ
ਉਹ ਕਿਹੜੇ ਲੋਕ ਹੈ ਫਿਰ, ਕਿਹੜੇ ਲੋਕ ਮੰਨਦੇ ਉਹਨਾਂ ਨੂੰ ਦੱਸੋ? ਉਹ ਕੋਈ ਮਤਲਬ
ਭਗੌੜੇ ਤਾਂ ਉਹ ਹੈ ਜੀ, ਜਿਵੇਂ ਚੰਦੂ ਮਾਜਰਾ ਸਾਹਿਬ ਹੋ ਗਏ, ਦੂਜੇ ਹੋ ਗਏ, ਵਡਾਲਾ ਸਾਹਿਬ ਹੋ ਗਏ, ਸਾਰਿਆਂ ਦਾ ਇੱਜ਼ਤ ਮਾਨ ਪੂਰਾ ਸੀਗਾ, ਕੋਈ ਇਹ ਤਾਂ ਕੋਈ ਗੱਲ ਨਹੀਂ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਹੁਣ ਵੀ ਜਾ ਕੇ ਸਰਦਾਰ ਸੁਖਦੇਵ ਢੀਂਡਸਾ ਦੇ ਮਿਲ ਕੇ ਵੀ ਆਏ, ਅਫਸੋਸ ਭੋਗ ਤੇ ਵੀ ਗਏ ਸਾਰੇ, ਤੇ ਮਾਨ ਸਾਹਿਬ ਨੂੰ ਹੋਰਾਂ ਨੂੰ, ਤੇ ਆਪਣੇ ਜੋ ਟਕਸਾਲੀ ਆਗੂ ਆ ਉਹਨਾਂ ਨੇ ਵੀ, ਮੈਂ ਕੱਲ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਵੀ ਅਸੀਂ ਤਾਂ ਸਰਦਾਰ ਸੁਖਬੀਰ ਸਿੰਘ ਨਾਲ ਗੁੱਸੇ ਗਿਲੇ ਤਾਂ ਸਾਡੇ ਪਰਸਨਲ ਤੌਰ ਤੇ ਹੋ ਸਕਦੇ ਆ, ਪਰ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ। ਸ਼੍ਰੋਮਣੀ ਅਕਾਲੀ ਦਲ ਦੀਆਂ ਜੋ ਅੱਜ ਕੁਰਬਾਨੀਆਂ, ਉਸੇ ਕਰਕੇ ਤਾਂ ਪੰਜਾਬ ਖੜਾ।
ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹੋ ਕਿ ਇੱਕ ਖੇਤਰੀ ਪਾਰਟੀ ਦਾ ਬੜਾ ਅਹਿਮ ਰੋਲ ਹੁੰਦਾ ਸੂਬੇ ਦਾ, ਕਿਸੇ ਵੀ ਸੂਬੇ 'ਚ, ਤਾਂ ਕੀ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਮੈਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਨਿਮਰਤਾ ਸਹਿਤ ਬੇਨਤੀ ਕਰਾਂਗੇ ਕਿ ਤੁਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸ ਆਓ ਔਰ ਇਸ ਪੰਜਾਬ ਦੀ ਤਰੱਕੀ ਨੂੰ ਦਿਨ ਰਾਤ ਚੌਗੁਣੀ ਕਰੋ, ਤਾਂ ਕਿ ਇਹ ਜਿਹੜੀ ਡਿਵੈਲਪਮੈਂਟ ਆ ਪੰਜਾਬ ਦੀ, ਇੰਨੇ ਸਾਲ ਹੋ ਗਏ ਰੁਕੀ ਪਈ ਹੈ, ਉਹਨੂੰ ਆਪਾਂ ਤਰੱਕੀ ਤੇ ਲੈ ਕੇ ਚੱਲੀਏ, ਪੰਜਾਬ ਚੜ੍ਹਦੀ ਕਲਾ 'ਚ ਹੋਏ। ਇਸ ਦੁਨੀਆ ਦੇ ਵਿੱਚ ਇਹ ਪੰਜਾਬ ਦਾ ਨਾਂ ਹੈ ਤੇ ਇਸੇ ਤਰ੍ਹਾਂ ਹੀ ਸਾਡਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਜੋ ਵਕਤ ਹੈ ਉਹ ਚੰਗਾ ਹੋਵੇ, ਚੜ੍ਹਦੀ ਕਲਾ ਵਿੱਚ ਸਾਡਾ ਪੰਜਾਬ।
ਧੰਨਵਾਦ ਜੀ ਸਰ, ਬਹੁਤ ਬਹੁਤ।
ਵਾਹਿਗੁਰੂ।